ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਪਹੁੰਚ ਹੈਗੀ ਆ ਪਿੰਡ ਚੀਮਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਦੋਸਤੋ। ਬਰਵਾਲਾ ਪਿੰਡ ਬਿਲਕੁਲ ਨਾਲ ਆ, ਪੱਟੀ ਮੋੜ ਤੋਂ ਕੋਈ 2 ਕਿਲੋਮੀਟਰ ਦੀ ਦੂਰੀ ਹੈ ਜਿਹੜੀ ਦੋਸਤੋ ਪਿੰਡ ਚੀਮੇ ਦੀ ਆ। ਤੇ ਵੀਰ ਹਰਪਾਲ ਸਿੰਘ ਓਨਰ ਆ। ਇਸ ਘਰੋਂ ਦੋਸਤੋ ਪਹਿਲਾਂ ਵੀ ਇੱਕ ਵੀਡੀਓ ਆਪਾਂ ਪਾਈ ਸੀਗੀ, ਚੰਗੀ ਝੋਟੀ ਸੀਗੀ ਤੇ ਰੇਟ ਭਾਅ ਪੜਤਾ ਠੀਕ ਸੀਗਾ ਉਸ ਝੋਟੀ ਦਾ। ਅੱਜ ਦੂਜੀ ਵਾਰ ਜਿਹੜੀ ਦੋਸਤੋ ਆਪਾਂ ਇਸ ਘਰੋਂ ਵੀਡੀਓ ਬਣਾ ਰਹੇ ਹਾਂ ਤੇ ਅੱਜ ਵੀ ਬਿਲਕੁਲ ਤੁਹਾਡੇ ਸਾਹਮਣੇ ਜਿਹੜੀ ਦੋਸਤੋ ਇਹ ਝੋਟੀ ਪੇਸ਼ ਕਰਾਂਗੇ, ਠੀਕ ਆ। ਸੂਆ ਪੁੱਛਾਂਗੇ, ਬਿਲਕੁਲ ਢੁੱਕੀ ਆ, ਤਿਆਰੀ ਦੇ ਵਿੱਚ ਆ। ਸਮਾਂ ਕਿੰਨਾ ਕੁ ਲੈ ਜਾਊਗੀ, ਪੂਰੀ ਗੱਲਬਾਤ ਵੀਰ ਹਰਪਾਲ ਦੇ ਨਾਲ ਕਰ ਲਾਂਗੇ। ਅੱਜ ਦੋਸਤੋ 17 ਮਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਕੋਈ 1:45 ਦਾ ਜਿਹੜਾ ਦੋਸਤੋ ਸਮਾਂ ਹੈਗਾ, ਠੀਕ ਆ। ਤੇ ਆਜੋ ਗੱਲਬਾਤ ਕਰਦੇ ਹਾਂ ਵੀਰ ਹਰਪਾਲ ਦੇ ਨਾਲ। ਤੇ ਖਾਸ ਤੁਸੀਂ ਜਿਹੜੀ ਵਿਜ਼ਿਟ ਆ ਦੋਸਤੋ ਬਿਲਕੁਲ ਚੀਮਾ ਤੇ ਅਗਲੇ ਪਾਸੇ ਬਰਵਾਲਾ ਪਿੰਡ ਆ ਦੋਸਤੋ, ਤੇ ਚੀਮੇ ਤੁਸੀਂ ਪਿੰਡ ਪਹੁੰਚ ਕਰਨੀ ਆ, ਪੱਟੀ ਮੋੜ ਬਿਲਕੁਲ ਲਾਗੇ ਆ। ਆਜੋ ਸਭ ਤੋਂ ਪਹਿਲਾਂ ਵੀਰੇ ਹਰਪਾਲ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ ਜੀ।
ਹਰਪਾਲ ਭਾਈ, ਅੱਜ ਇਹ ਆਪਣੇ ਕੋਲ ਇੱਕ ਝੋਟੀ ਆਈ, ਵਿਕਾਊ ਆ?
ਹਾਂਜੀ ਹਾਂਜੀ।
ਠੀਕ ਆ ਜੀ। ਤੇ ਸੂਆ ਕਿੰਨਵਾਂ ਸੂਣ ਜਾ ਰਹੀ ਹੈ ਵੀਰ?
ਦੂਜਾ ਸੂਆ ਸੂਣਾ ਜੀ।
ਦੂਜਾ ਸੂਆ, ਠੀਕ ਆ। ਬਾਕੀ ਸ਼ੌਕੀਨ ਸ਼ਕੂਨ ਪੂਰੀ ਆ?
ਹਾਂਜੀ, ਪੂਰੀ ਚੰਗੀ ਝੋਟੀ ਹੈ ਵੀਰ।
ਹੈ ਚੰਗੀ ਆ, ਚੰਗੀ ਝੋਟੀ ਆ।
ਹਾਂਜੀ, ਬਹੁਤ ਬਹੁਤ ਵਧੀਆ ਝੋਟੀ।
ਆਹ ਦੇਖੋ ਜੀ,
ਹਾਂਜੀ, ਰੰਗ ਰੁੰਗ ਬਹੁਤ ਚੰਗਾ।
ਠੀਕ ਹੈ। ਤੇ ਝੋਟੀ ਕਾਫੀ ਸੋਹਣੀ ਆ ਦੋਸਤੋ। ਤੇ ਟਾਈਮ ਅਜੇ ਕਿੰਨਾ ਕੁ ਲੈ ਜੂ ਵੀਰੇ?
ਇਹਨੇ 5-6 ਦਿਨ ਵੀਰੇ ਲੈ ਜਾਣੇ ਆ।
ਠੀਕ ਆ, 5-6 ਦਿਨ।
ਹਾਂਜੀ ਹਾਂਜੀ।
ਬਾਕੀ ਤਿੱਪਣ ਵਧੀਆ, ਸ਼ਹਿ ਸ਼ੂ ਵਧੀਆ ਜੀ?
ਬਹੁਤ ਬਹੁਤ ਵਧੀਆ, ਪੋਲੀ ਹੈ।
ਠੀਕ ਹੈ ਜੀ। ਬਾਕੀ ਹੈਵੀ ਪਿੱਠ ਪੁੱਠੇ ਦੀ ਆ ਭਰਾਵੋ, ਇਹ ਤੁਸੀਂ ਆ ਵੀਡੀਓ ਦੇ ਵਿੱਚ ਬਿਲਕੁਲ ਧਿਆਨ ਦੇ ਨਾਲ ਦੇਖ ਸਕਦੇ ਹੋ, ਠੀਕ ਹੈ ਜੀ। ਤੇ ਥਣ ਲੇਵਾ ਵੀ ਆਪਾਂ ਤੁਹਾਨੂੰ ਤੋੜ ਕੇ ਵੀ ਦਿਖਾਵਾਂਗੇ ਚੰਗੀ ਤਸੱਲੀ ਦੇ ਨਾਲ। ਤੇ ਕੱਦ ਕਾਠੀ ਜਿਹੜਾ ਬਹੁਤੇ ਵੀਰ ਤੁਸੀਂ ਕਹਿੰਦੇ ਹੋ ਵੀ ਕੱਦ ਕਾਠ ਦੂਰੋਂ ਨੇੜਿਓਂ, ਵੀ ਕੱਦ ਕਾਠ ਪੂਰਾ ਹੈ, ਠੀਕ ਹੈ ਜੀ। ਨੋਰਮਲ ਜਿੱਦਾਂ ਆਪਾਂ ਮੱਝਾਂ ਝੋਟੀਆਂ ਦੇਖਦੇ ਹਾਂ ਵੱਡੀਆਂ, ਉਹਦੇ ਵਿੱਚ ਜਿਹੜਾ ਤੁਸੀਂ ਕੱਦ ਕਾਠ ਜਿਹੜਾ ਦੋਸਤੋ ਇਸ ਮੱਝ ਦਾ ਪੈਂਦਾ। ਤੇ ਖੋਲ੍ਹ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਜਿਹੜਾ ਤੋੜ ਕੇ ਦਿਖਾਉਂਦੇ ਹਾਂ। ਤਾਂ ਖੋਲ੍ਹ ਕੇ ਵੀਰ ਦਿਖਾਈਏ, ਠੀਕ ਹੈ। ਅਡਰ ਦੀ ਕੁਆਲਿਟੀ ਕਾਫੀ ਖੂਬਸੂਰਤ ਆ ਦੋਸਤੋ। 6 ਦਿਨ ਹਜੇ ਬਾਕੀ ਆ ਸੂਣ ਦੇ ਵਿੱਚ, 6 ਦਿਨ ਪਏ ਆ ਸੂਣ ਦੇ ਵਿੱਚ। ਬਾਕੀ ਆਹ ਕੱਦ ਕਾਠ ਜੀ, ਪਿੱਛੋਂ ਪਿੱਠ ਪੁੱਠੇ ਦੀ ਜੇਕਰ ਗੱਲ ਕਰੀਏ ਦੋਸਤੋ ਤੇ ਚੌੜਾਈ ਜੁੜੀ ਪੂਰੀ ਹੈ ਪਿੱਠ ਪੁੱਠੇ ਦੀ, ਤੇ ਪੂਰੀ ਪਲੀ ਪਲਾਈ ਜਿਹੜੀ ਦੋਸਤੋ ਇਹ ਝੋਟੀ ਹੈ, ਠੀਕ ਆ। ਸੂਆ ਵੀਰ ਹਰਪਾਲ ਨੇ ਦੱਸਤਾ ਵੀ ਦੂਜਾ ਸੂਆ ਸੂਣ ਵਾਲੀ ਹੈ। ਸਿੰਗੀ ਸੁੰਗੀ ਬਹੁਤ ਵਧੀਆ, ਫੇਸ ਕੁਆਲਿਟੀ ਚੰਗੀ ਆ। ਆਹ ਦੇਖੋ ਜੀ, ਸੋ ਇੱਕ ਵਾਰੀ ਜਿਹੜਾ ਦੋਸਤੋ ਮੈਂ ਫੇਰ ਤੁਹਾਨੂੰ ਲੰਮਾ ਤੋਰ ਕੇ ਜ਼ਰੂਰ ਦਿਖਾਊਂਗਾ, ਕਿਉਂਕਿ ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ, ਚਾਹੇ ਤੁਸੀਂ ਘਰ ਪਹੁੰਚ ਕਰਨੀ ਹੈ, ਪੂਰੀ ਜਿਹੜੀ ਦੋਸਤੋ ਤੁਹਾਨੂੰ ਇਹ ਝੋਟੀ ਸਮਝ ਵਿੱਚ ਆ ਸਕੇ। 6 ਦਿਨ ਹਜੇ ਦੋਸਤੋ ਪਏ ਆ ਸੂਣ ਦੇ ਵਿੱਚ, ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਵੀ ਚੌਰਸ ਲੇਵੇ ਦੀ ਮਾਲਕਣ ਆ ਤੇ ਕੱਦ ਕਾਠ ਜਿਹੜਾ ਬਹੁਤ ਵਧੀਆ ਹੈਗਾ, ਚੰਗੇ ਕੱਦ ਕਾਠ ਦੇ ਵਿੱਚ ਆ, ਵੀ ਬਹੁਤਾ ਛੋਟਾ ਬਹੁਤਾ ਮੀਡੀਅਮ ਨਹੀਂ ਮੈਂ ਕਹਿੰਦਾ ਗਾ, ਹਾਈਟ ਫੁੱਲ ਵੱਡੀ ਹੈ, ਠੀਕ ਆ। ਪੂਰੀ ਵੱਡੀ ਹਾਈਟ ਦੇ ਵਿੱਚ ਇਹ ਜਿਹੜੀ ਝੋਟੀ ਪੈਂਦੀ ਹੈ। ਤੇ ਆਹ ਜਿਹੜਾ ਦੋਸਤੋ ਥਣ ਦੀ ਕੁਆਲਿਟੀ, ਹਵਾਨੇ ਦੀ ਕੁਆਲਿਟੀ ਆ ਬਿਲਕੁਲ ਤੁਹਾਡੇ ਸਾਹਮਣੇ, ਇੱਕ ਸਾਰ ਪੱਧਰ ਜਿਹੜਾ ਲੇਵਾ ਹੈ। ਠੀਕ ਹੈ ਹਰਪਾਲ ਵੀਰੇ, ਬਾਕੀ ਲੈਣ ਦੇਣ ਕੀ ਰੱਖਿਆ ਮੁੱਲ ਇਹਦਾ?
ਲੈਣ ਦੇਣ ਵੀਰੇ ਮੁੱਲ ਤੇ ਕਰਦੇ ਦਾ 1,15,000 ਰੁਪਈਆ।
ਹਾਂਜੀ।
ਤੇ 1,10,000 ਰੁਪਈਏ ਦੇ ਦਾਂਗੇ।
1,10,000 ਦੇ।
ਹੋਰ ਥੋੜਾ ਬੜਾ ਮਾਨਤਾਨ ਵੀਰ ਭਰਾ ਦਾ ਕੋਈ ਦੂਰੋਂ ਨੇੜੇ ਉਹ ਤੇ ਕਰ ਦਾਂਗੇ।
1,10 ਦੇ ਵਿੱਚੋਂ ਹਨਾ ਜੀ?
ਹਾਂਜੀ, ਥੋੜਾ ਬੜਾ ਕਰ ਦਾਂਗੇ ਛੋਟ ਛਾਟ ਮਾਨ।
ਠੀਕ ਹੈ, ਬਾਕੀ ਝੋਟੀ ਚੰਗੀ ਹੈ ਜੀ।
ਹਾਂਜੀ, ਝੋਟੀ ਬਹੁਤ ਜ਼ਿਆਦਾ ਚੰਗੀ ਆ।
ਇੰਨੇ ਵਾਲੀ ਹੈ ਵੀ ਇੰਨੇ ਮੁੱਲ ਜਿੰਨਾ ਮੁੱਲ ਕੀਤਾ, ਇੰਨੇ ਵਾਲੀ ਹੈਗੀ ਵੀ ਹੈ ਜੀ।
ਹਾਂਜੀ ਹਾਂਜੀ, ਜਿੱਥੋਂ ਆਪਾਂ ਲਿਆਂਦੀ ਆ ਉਹ ਝੋਟੀ ਪਹਿਲਣ ਹੀ, ਇਹ 14 ਕਿਲੋ ਦੁੱਧ ਪਹਿਲਣ ਝੋਟੀ ਨੇ ਭਰਿਆ ਇਹਨੇ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ, ਅੱਗੋਂ ਮਤਲਬ ਕਿ ਤੁਹਾਡੀ ਨਿਗਰਾਨੀ ਦੇ ਵਿੱਚ ਹੀ ਸੀ ਫਿਰ ਇਹਦੇ?
ਹਾਂਜੀ ਹਾਂਜੀ, ਆਪਣੀ ਨਿਗਰਾਨੀ 'ਚ ਆਪਦੇ ਬੰਦਿਆਂ ਕੋਲੋਂ ਹੀ ਆਈ ਜੀ।
ਇੱਕ ਵਾਰੀ ਜਿਹੜਾ ਭਰਾਵੋ ਫੇਰ ਆ ਤੁਸੀਂ ਫੇਸ ਕੁਆਲਿਟੀ ਵੇਖੋ, ਮੂੰਹ ਮੱਥਾ, ਸਿੰਗੀ ਬਣਤਰ, ਪੂਰੀ ਆ ਗੱਲਬਾਤ ਵੇਖ ਸਕਦੇ ਹੋ। ਠੀਕ ਹੈ ਜੀ। ਤੇ ਆ ਬਹਿਣੀ ਵਾਲੇ ਪਾਸੇ ਤੁਸੀਂ ਆ ਥਣ ਥੁਣ ਜ਼ਰੂਰ ਚੈੱਕ ਕਰੋ ਇੱਕ ਵਾਰੀ। ਠੀਕ ਆ, 1,15,000 ਜਿਹੜੀ ਦੋਸਤੋ ਇਹਦੀ ਡਿਮਾਂਡ ਆ, 1,10,000 ਵੀਰ ਕਹਿੰਦਾ ਵੀ ਹਾਂ ਨਾ ਵਾਲਾ ਰੇਟ ਆ। ਠੀਕ ਆ, ਉਹਦੇ ਵਿੱਚੋਂ ਵੀ ਕੋਈ ਥੋੜਾ ਬਹੁਤਾ ਮਾਣ ਤਾਣ, ਕੋਈ ਛੋਟ ਛੱਪਾ ਦੋਸਤੋ, ਗੁੰਜਾਇਸ਼ ਜਿੰਨੀ ਵੀ ਹੋ ਸਕਦੀ ਉਹਦੇ 'ਚੋਂ ਜ਼ਰੂਰ ਕਰ ਦਿੱਤੀ ਜਾਊਗੀ। ਨੰਬਰ ਆਪਾਂ ਲੈ ਲੈਂਦੇ ਹਾਂ ਜਿਹਨਾਂ ਦੇ ਉੱਪਰ ਤੁਸੀਂ ਸੰਪਰਕ ਕਰਨਾ। ਵੀਰ ਹਰਪਾਲ, ਨੰਬਰ ਆਪਣੇ ਜ਼ਰੂਰ ਦੇ ਦਿਓ।
ਨੰਬਰ ਆਪਣਾ ਹੈਗਾ ਜੀ 9575 41700।
ਹਾਂਜੀ। ਠੀਕ ਹੈ ਭਰਾ।
ਹਾਂਜੀ।
ਸੋ ਦੋਸਤੋ ਇਹ ਸਨ ਵੀਰ ਹਰਪਾਲ ਸਿੰਘ, ਪਿੰਡ ਚੀਮਾ ਦੋਸਤੋ, ਨੇੜੇ ਪੱਟੀ ਮੋੜ। ਤੁਸੀਂ ਵਿਜ਼ਿਟ ਕਰਨੀ ਆ, ਪਹੁੰਚ ਤੇ ਜਿਹੜੀ ਦੋਸਤੋ ਇਸ ਝੋਟੀ ਨੂੰ ਵੇਖ ਸਕਦੇ ਹੋ, ਨਰਕ ਪਰਖਾ ਆਪਣੀ ਤਸੱਲੀ ਹੈ ਕਰ ਸਕਦੇ ਹੋ। ਠੀਕ ਆ, ਤੇ ਬਹੁਤੇ ਵੀਰਾਂ ਦੇ ਇੱਕ ਹੁੰਦਾ ਵੀ ਕੱਦ ਕਾਠੀ ਵਧੀਆ ਹੈਗਾ, ਚੰਗਾ ਕੱਦ ਕਾਠ ਆ। ਠੀਕ ਆ ਜੀ, ਥਣ ਲੇਵੇ ਦੀ ਬੜੀ ਸਾਫ ਸਫਾਈ ਆ, ਬਾਕੀ ਫੇਸ ਕੁਆਲਿਟੀ ਸਿੰਗੀ ਸੁੰਗੀ ਬਹੁਤ ਸੋਹਣੀ ਆ। ਹਰ ਪਾਸੇ ਜਿਹੜੀ ਦੋਸਤੋ ਇਹ ਝੋਟੀ ਠੀਕ ਆ ਪੂਰੀ ਆ, ਕਿਸੇ ਪਾਸੇ ਖੁੰਝੀ ਨਹੀਂ ਗੀ। ਤੇ ਤੁਸੀਂ ਜ਼ਰੂਰ ਦਿੱਤੇ ਹੋਏ ਨੰਬਰਾਂ 'ਤੇ ਸੰਪਰਕ ਕਰਕੇ ਵਧੇਰੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।